ਲੋ ਬਈ, welcome back, ਨਵੀਂ ਵੀਡੀਓ ਤੁਹਾਡਾ ਸਵਾਗਤ ਹੈ। ਤੇ ਅੱਜ ਦੀ ਵੀਡੀਓ ਨਾ ਇੱਕ ਅਨਬਾਕਸਿੰਗ ਵੀਡੀਓ ਹੈ। ਆਪਾਂ ਨਾ ਇੱਕ ਗਿੰਬਲ ਲਈ ਸੀ D J I ਦੀ, ਜਿਵੇਂ ਆਪਾਂ ਵੀਡੀਓਜ਼ ਹੁਣ ਸ਼ੂਟ ਕਰਨੀਆਂ ਸਟਾਰਟ ਕੀਤੀਆਂ ਤੇ Amazon ਤੋਂ ਮੰਗਵਾਈ ਸੀ ਬਈ। ਇਹ ਲਗਭਗ ਇਹ ਛੇ ਹਜ਼ਾਰ ਦੀ ਮਿਲ ਜਾਂਦੀ ਹੈ ਗਿੰਬਲ। ਮਤਲਬ ਜਿਹੜਾ ਕੋਈ ਸ਼ੌਕੀਨ ਹੈ ਵੀਡੀਓ ਸ਼ੂਟ ਕਰਨ ਦਾ ਜਾਂ ਇੱਦਾਂ ਦਾ ਹੈ ਨਾ, ਵੀ ਜਿਹਨੂੰ ਸ਼ੌਂਕ ਹੈ ਵੀ ਪ੍ਰੋਪਰ, ਮਤਲਬ ਪ੍ਰੋਫੈਸ਼ਨਲ ਵੀ ਨਹੀਂ ਕਰਨੀ, ਵੈਸੇ ਹੀ ਸ਼ੌਂਕ ਹੈ, ਤਾਂ D J I the gimbal ਹੈ, ਛੇ ਹਜ਼ਾਰ ਦੀ ਮਿਲਦੀ ਹੈ। ਬਾਕੀ ਆਪਾਂ ਖੋਲ੍ਹ ਕੇ ਦੇਖਦੇ ਹਾਂ ਵੀ ਅੰਦਰ ਇਹਦੇ ਕੀ ਹੈ, ਕਿਉਂਕਿ ਜਿਹੜੀਆਂ ਆਪਣੀਆਂ ਲਾਸਟ ਕੁਛ ਕੁ ਮਤਲਬ ਵੈਸੇ ਤਾਂ ਸ਼ਾਰਟ ਹੀ ਹੈ ਆਪਣੀ ਜ਼ਿਆਦਾ ਇਹ, ਬਟ ਇੱਕ ਆਪਾਂ ਵਲੋਗ ਸ਼ੂਟ ਕੀਤਾ ਸੀ ਨਾ, ਤਾਂ ਮੈਨੂੰ ਲੱਗਿਆ ਵੀ ਇਹ ਚੀਜ਼ ਦੀ ਕਮੀ ਹੈ, ਵੀ ਇਹ ਚੀਜ਼ ਦੇ ਨਾਲ ਕਿਤੇ ਨਾ ਕਿਤੇ ਇਹਨੂੰ ਸੁਧਾਰਿਆ ਜਾ ਸਕਦਾ। ਤਾਂ ਲਓ ਜੀ, ਆਪਣੀ ਨਵੀਂ ਗਿੰਬਲ ਜੀ, ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਇਹਦੇ ਨਾਲ ਇੱਕ ਨੀਚੇ ਮਿਲਦਾ ਸਟੈਂਡ ਇਹਨੂੰ ਹੋਲਡ ਕਰਨ ਲਈ। ਇਹ ਆ ਗਿਆ ਮੇਬੀ ਇਹਦਾ ਚਾਰਜਰ, ਇਹਦਾ ਮੈਗਨੇਟ ਜਿਹਦੇ 'ਤੇ ਬਈ ਇਹ ਫੋਨ ਹੋਲਡ ਹੋ ਜਾਂਦਾ। ਉਸ ਤੋਂ ਬਾਅਦ ਫਾਈਨਲੀ ਆ ਗਈ ਜੋ ਮੇਨ ਪ੍ਰੋਡਕਟ ਹੈ ਗਿੰਬਲ, ਇਹਦੇ ਉੱਤੇ ਹੀ ਮਤਲਬ ਉਹ ਲੱਗਦੀ ਹੈ। ਇੱਕ ਸੈਕਿੰਡ, ਖੁੱਲ ਜਾ ਸਿਮ ਸਿਮ। ਮੈਨੂੰ ਲੱਗਦਾ ਆਪਣੇ ਪੰਜਾਬੀਆਂ ਕੋਲ ਲਿਫਾਫਾ ਪਾੜਨਾ ਹੀ ਪੈਣਾ ਇਹਦਾ। ਲਓ ਜੀ, ਜੋ ਮੈਗਨੇਟ ਹੈ ਇਸ ਜਗ੍ਹਾ 'ਤੇ ਲੱਗਦੀ ਹੈ। ਅਤੇ ਹੋਪਫੁਲੀ ਹੁਣ ਆਪਾਂ ਜਿਹੜੀ ਨੈਕਸਟ ਵੀਡੀਓ ਨੈਕਸਟ ਹੋਊਗੀ, ਆਪਾਂ ਇਹ ਗਿੰਬਲ ਨਾਲ ਸ਼ੂਟ ਕਰਾਂਗੇ। ਇੱਕ ਦੋ ਦਿਨ ਪਹਿਲਾਂ ਇਹਨੂੰ ਸਮਝ ਲਈਏ ਕੀ ਚੀਜ਼ ਹੈ ਇਹ, ਉਸ ਤੋਂ ਬਾਅਦ ਆਪਾਂ ਮਤਲਬ ਵੀਡੀਓ ਸ਼ੂਟ ਕਰਨੀ ਸਟਾਰਟ ਕਰ ਦਿਆਂਗੇ। ਚਲੋ ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਬਾਕੀ ਬਾਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ।